ਸ਼ਾਲੋਮ ਸ਼ਾਲੋਮ ਪ੍ਰੇਜ਼ ਦਾ ਲਾਰਡ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਿ ਪਰਮੇਸ਼ਵਰ ਨੇ ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਅ ਅੱਜ देर रात ਕਿਉਂ ਰੂਬਰੂ ਹੋਇਆ ਜਾ ਰਿਹਾ ਤੁਹਾਡੇ ਨਾਲ ਤੁਹਾਨੂੰ ਖਾਸ ਮੈਸੇਜ ਦੇਣ ਦੇ ਲਈ ਕਿਉਂਕਿ ਬਹੁਤ ਸਾਰੇ ਪਰਮੇਸ਼ਵਰ ਦੇ ਦਾਸ ਦਾਸੀਆਂ ਦੇ ਇਵੈਂਜੇਲਿਸਟ ਦੇ ਮਹਾਭਿਸ਼ੇਕ ਦੇ ਪਰਿਵਾਰਾਂ ਦੇ ਮੈਸੇਜ ਆ ਰਹੇ ਸਨ ਪੁੱਛਿਆ ਜਾ ਰਿਹਾ ਸੀ ਕਿ ਸਾਡੇ ਆਤਮਿਕ ਪਿਤਾ ਸੰਤ ਫੈਰਿਸਮਸੀ ਜੀ ਉਹ ਯੂ ਐਸਏ ਗਏ ਹੋਏ ਆ ਮਹਾ ਅਭਿਸ਼ੇਕ ਦਾ ਝੰਡਾ ਗੱਡਣ ਦੇ ਲਈ ਔਰ ਪਰਮੇਸ਼ਵਰ ਦੇ ਦਾਸਾਂ ਨੂੰ ਮਜ਼ਬੂਤ ਕਰਨ ਦੇ ਲਈ ਚਰਚਾ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਚ ਮਹਾ ਸਮਰਥਿਮ ਪਾੜ ਕਰਨ ਦੇ ਲਈ ਤਾਂ ਉਹ ਕੱਲ ਦੀ ਸਭਾ ਦੇ ਵਿੱਚ ਵਾਪਸ ਆ ਰਹੇ ਆ ਕਿ ਨਹੀਂ ਆ ਰਹੇ ਇਹ ਮੈਸੇਜ ਉਹਨਾਂ ਸਭਨਾਂ ਦੇ ਲਈ ਹੈ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਫਾਦਰ ਸਾਹਿਬ ਅੱਜ ਰਾਤ ਉਥੋਂ ਚੱਲ ਚੁੱਕੇ ਆ ਔਰ ਕੱਲ ਠੀਕ 2 ਵਜੇ ਉਹਨਾਂ ਨੇ ਦਿੱਲੀ 에어ਪੋਰਟ ਪਹੁੰਚ ਜਾਣਾ ਔਰ ਟੀਮ ਰੈਡੀ ਹੈ ਜਾ ਰਹੀ ਹੈ ਉਹਨਾਂ ਨੂੰ ਰੀਸੀਵ ਕਰਨ ਦੇ ਲਈ ਔਰ ਕੱਲ ਰਾਤ ਉਹਨਾਂ ਨੇ ਠੀਕ ਉਸੇ ਸਮੇਂ ਜਿਹੜੇ ਸਮੇਂ ਤੇ ਉਹ ਹਰ ਵੀਰਵਾਰ ਪੁਲਪਿਟ ਤੇ ਹੁੰਦੇ ਆ ਭਾਰੀ ਮਹਾਸamਰਾਦ ਦੇ ਨਾਲ ਕੱਲ ਉਹਨਾਂ ਨੇ ਸਾਡੇ ਵਿਚਕਾਰ ਹੋਣਾ ਤੋਂ ਸਾਰੇ ਹੀ ਜਿਨ੍ਹਾਂ ਜਿਨ੍ਹਾਂ ਨੇ ਮੈਸੇਜ ਕੀਤੇ ਆ ਉਹ ਧਿਆਨ ਨਾਲ ਨੋਟ ਕਰ ਲੈਣ ਜਿਨ੍ਹਾਂ ਨੂੰ ਨਹੀਂ ਹਾਲੇ ਪਤਾ ਚੱਲਿਆ ਉਹ ਵੀ ਧਿਆਨ ਨਾਲ ਨੋਟ ਕਰ ਲੈਣ ਕਿ ਸਾਡੇ ਆਤਮਿਕ ਗੀਤਾ ਸੰਤ ਫੈਰਿਸ ਮਸੀ ਜੀ ਮਹਾ ਅਭਿਸ਼ੇਕ ਦਾ ਝੰਡਾ ਘੱਡ ਕੇ ਅਮਰੀਕਾ ਦੀ ਧਰਤੀ ਦੇ ਉਹ ਵਾਪਸ ਕੱਲ ਸਾਡੇ ਵਿਚਕਾਰ ਵੀਰਵਾਰ ਦੀ ਸਭਾ 'ਚ ਪਹੁੰਚ ਰਿਹਾ ਭਾਰੀ ਮਹਾਸਮਰੱਦ ਦੇ ਨਾਲ ਔਰ ਸਾਰੀਆਂ ਸ਼ੰਕਾਵਾਂ ਨੂੰ ਦੂਰ ਕਰਦੇ ਹੋਏ ਕੱਲ ਆਪਣੇ ਪਰਿਵਾਰਾਂ ਟੀਮਾਂ ਸਮੇਤ ਮਹਾਭਿਸ਼ੇਕ ਪਵਨ 'ਚ ਪਹੁੰਚ ਕੇ ਆਪਣੀਆਂ ਵੱਡੀਆਂ ਬਲੇਸਿੰਗ ਨੂੰ ਲਵੋ ਕਿਉਂਕਿ ਜਦੋਂ-ਜਦੋਂ ਵੀ ਫਾਦਰ ਸੱਭ ਗਏ ਚਾਹੇ ਉਹ ਇਜ਼ਰਾਈਲ 'ਚ ਗਏ ਹੋਣ ਚਾਹੇ ਉਹ ਯੂਕੇ 'ਚ ਗਏ ਹੋਣ ਚਾਹੇ ਹੁਣ ਉਹ ਅਮਰੀਕਾ 'ਚ ਗਏ ਹੋਣ ਜਦੋਂ-ਜਦੋਂ ਵੀ ਵਾਪਸ ਆਏ ਆ ਪਰਮੇਸ਼ਵਰ ਨੇ ਅਦਬੋ ਤਰੀਕੇ ਨਾਲ ਉਹਨਾਂ ਨੂੰ ਇਸਤੇਮਾਲ ਕੀਤਾ ਤੋ ਕੱਲ ਵੇਖਾਂਗੇ ਪਰਮੇਸ਼ਰ ਦੀ ਪਾਰੀ ਮਹਾਸਮਰਤ ਨੂੰ ਤਿਆਰੀ ਕਰ ਲਓ ਕਿਉਂਕਿ ਕੱਲ ਵੱਡੇ ਜਸ਼ਨ ਤੇ ਵੱਡੀ ਖੁਸ਼ੀ ਦਾ ਦਿਨ ਹੈ ਫਾਦਰ ਸਾਹਿਬ ਅਮਰੀਕਾ ਦੀ ਧਰਤੀ ਤੋਂ ਕੱਲ ਆ ਰਹੇ ਸਾਡੇ ਵਿਚਕਾਰ ਪਾਰੀ ਮਹਾਸਮਰਤ ਨੂੰ ਲੈ ਕੇ ਗੋਡ ਬlesਸ ਯੂ ਜੈਮਸੀ